ਬਟਾਲਾ ਪੁਲਿਸ ਅਧੀਨ ਪੈਂਦੇ ਕਸਬਾ ਵਡਾਲਾ ਗ੍ਰੰਥੀਆਂ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕੱਢੇ ਜਾ ਰਹੇ ਨਗਰ ਕੀਰਤਨ ਵਾਲੀ ਟਰਾਲੀ ਦੇ ਵਿੱਚ ਕਰੰਟ ਆਉਣ ਦੇ ਨਾਲ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦਵਿੰਦਰ ਸਿੰਘ ਦਾ ਪੁੱਤਰ ਇੱਕੀ ਸਾਲਾ ਵਿਕਰਮਜੀਤ ਸਿੰਘ, ਜੋ ਕਿ ਟਰਾਲੀ ਦੇ ਨਾਲ-ਨਾਲ ਨੰਗੇ ਪੈਰ ਪੈਦਲ ਚੱਲਦਾ ਹੋਇਆ ਪ੍ਰਸ਼ਾਦ ਵਰਤਾਉਣ ਦੀ ਸੇਵਾ ਕਰ ਰਿਹਾ ਸੀ, ਉਸ ਨੂੰ ਜ਼ਬਰਦਸਤ ਕਰੰਟ ਲੱਗਦਾ ਹੈ, ਜਿਸ ਦੇ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਅਤੇ ਕੁਝ ਟਰਾਲੀ ਦੇ ਉੱਪਰ ਬੈਠੇ ਨੌਜਵਾਨ ਸੇਵਾਦਾਰਾਂ ਨੂੰ ਵੀ ਝਟਕਾ ਲੱਗਦਾ ਹੈ, ਪਰ ਉਹਨਾਂ ਦਾ ਬਚਾਅ ਹੋ ਜਾਂਦਾ ਹੈ। ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਕਿ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਅਤੇ ਇਸ ਦੀ ਉਮਰ ਬਾਈ ਸਾਲ ਸੀ। ਨਗਰ ਕੀਰਤਨ ਵਾਲੀ ਟਰਾਲੀ ਤੇ ਹੱਥ ਰੱਖ ਕੇ ਨਾਲ-ਨਾਲ ਚੱਲ ਰਿਹਾ ਸੀ ਅਤੇ ਜਦੋਂ ਕਰੰਟ ਪਿਆ ਤਾਂ ਇਸ ਦਾ ਹੱਥ ਟਰਾਲੀ ਦੇ ਨਾਲ ਹੋਣ ਕਰਕੇ ਇਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਮੇਰਾ ਨਾਮ ਦਲਜੀਤ ਸਿੰਘ ਆ ਜੀ।
ਅੱਛਾ, ਕੀ ਗੱਲ ਹੋਈ ਸਰ?
ਅੱਜ ਜੀ ਦਸ ਕੁ ਵਜੇ ਦੇ ਨਾਲ ਪਿੰਡ ਦੇ ਵਿੱਚ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਅਵਤਾਰ ਪੁਰਬ ਦਾ ਆਪਾਂ ਇੱਥੋਂ ਅੱਡੇ 'ਚ ਹੀ ਉਹ ਗੁਰਦੁਆਰਾ ਸਾਹਿਬ ਆ, ਨਗਰ ਕੀਰਤਨ ਪਿੰਡ ਦੇ ਦੁਆਲੇ ਆਰੰਭ ਕੀਤਾ। ਗੁਰਦੁਆਰਾ ਫਲਾਹੀ ਸਾਹਿਬ ਜਾਣਾ ਸੀ ਅਤੇ ਜਿਹੜੇ ਸਾਡੇ ਬਾਬਾ ਜੀ ਗ੍ਰੰਥੀ ਸਾਹਿਬ ਆ, ਇਹਨਾਂ ਦਾ ਲੜਕਾ ਬਾਈ ਕੁ ਸਾਲ ਦਾ ਸੀ ਅਤੇ ਉਹ ਨਾਲ ਪਾਲਕੀ ਦੇ ਪ੍ਰਸ਼ਾਦ ਵਰਤਾਉਂਦਾ ਜਾ ਰਿਹਾ ਸੀ ਅਤੇ ਪਾਲਕੀ ਨੂੰ ਉੱਤੋਂ ਤਾਰ ਲੱਗ ਗਈ ਬਿਜਲੀ ਦੀ ਅਤੇ ਸਾਰੀ ਪਾਲਕੀ ਦੇ ਵਿੱਚ ਸ਼ਾਰਟ ਆ ਗਿਆ। ਉਹਦਾ ਹੱਥ ਨਾਲ ਹੀ ਉਹਨੂੰ ਮੌਕਾ ਦਿੱਤੇ ਹੀ ਉਹਨੇ ਦਮ ਤੋੜ ਦਿੱਤਾ। ਐਡਾ ਜ਼ਬਰਦਸਤ ਕਰੰਟ ਲੱਗਾ ਉਹਨੂੰ।
ਕਿੰਨੀ ਕੁ ਉਮਰ ਸੀਗੀ?
ਬਾਈ ਸਾਲ ਦੀ ਉਮਰ ਸੀ।
ਘਰ 'ਚ ਕੌਣ ਕੌਣ ਸੀਗਾ?
ਘਰ ਦੇ ਵਿੱਚ ਉਹਨਾਂ ਦੇ ਵਿਚਾਰੇ ਮਾਤਾ ਪਿਤਾ ਹੀ ਹੈ, ਇਕੱਲਾ ਹੀ ਬੇਟਾ ਸੀ, ਉਹਨਾਂ ਦੀ ਬੇਟੀ ਵਿਆਹੀ ਹੋਈ ਹੈ।
ਅੱਛਾ। ਕੀ ਸਮਝਦੇ ਹੋ ਅਣਗਹਿਲੀ ਤਾਰਾਂ ਦੀ?
ਇਹ ਹੁਣ ਸਾਰੇ ਪਿੰਡ 'ਚ ਹੀ ਇਸ ਤਰ੍ਹਾਂ ਦੀ ਤਾਰਾਂ ਨੀਵੀਆਂ ਨੇ ਅਤੇ ਅਸੀਂ ਤਾਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਕਿ ਵਿਚਾਰੇ ਮਾਤੜੀ ਆ ਬੰਦੇ, ਗਰੀਬ ਨੇ, ਇਹਨਾਂ ਦੀ ਕੋਈ ਮਦਦ ਕੀਤੀ ਜਾਵੇ।
ਵਾਹਿਗੁਰੂ ਜੀ, ਨਾਮ ਦੱਸ ਦਿਓ ਆਪਣਾ।
ਦਲਵਿੰਦਰ ਸਿੰਘ।
ਕਿਹੜੀ ਜਗ੍ਹਾ ਜੀ?
ਇੱਥੇ ਵਡਾਲਾ ਗ੍ਰੰਥੀ ਵਿਸਰਾਮ ਘਰ ਆਪਣੇ ਗ੍ਰੰਥੀ ਦੀ ਡਿਊਟੀ ਆਪਣੇ।
ਅੱਛਾ, ਕੀ ਗੱਲ ਹੋਈ ਸਰ? ਕਿਵੇਂ, ਕੀ ਗੱਲ ਹੋਈ ਸਰ?
ਸਵੇਰੇ ਅ, ਪੌਣੇ ਕੁ ਗਿਆਰਾਂ ਵਜੇ, ਸਾਢੇ ਦਸ ਵਜੇ ਮੇਰਾ ਖਿਆਲ ਵੀ ਨਗਰ ਕੀਰਤਨ ਚੱਲਿਆ। ਜਦੋਂ ਤੇ ਆਪਣੇ ਵੱਡੇ ਗੁਰਦੁਆਰੇ ਥਾਂ ਜਦੋਂ ਅੱਗੇ ਗ- ਅਗਲੇ ਪਾਸੇ ਗਏ ਆ, ਤਾਰਾਂ ਥੋੜ੍ਹੀਆਂ ਨੀਵੀਆਂ ਸੀ, ਉਹ ਟਰਾਲੀ ਦੇ ਨਾਲ ਟੱਚ ਹੋ ਗਈ। ਟਰਾਲੀ ਇਹ ਸਾਰੀ ਸਾਂਡ ਹੋ ਗਈ। ਇਹ ਟਰਾਲੀ ਦੇ ਨਾਲ ਨਾਲ ਹੀ ਇਹ ਨਿਕਲਿਆ ਨਹੀਂ ਗਿਆ। ਬਾਕੀ ਹੋਰ ਵੀ ਕਈਆਂ ਨੂੰ ਕਰੰਟ ਪਿਆ, ਪਰ ਇਹ ਤੇ ਪਤਾ ਉਦੋਂ ਹੀ ਲੱਗਾ ਜਦੋਂ ਥੱਲੇ ਡਿੱਗ ਪਿਆ। ਮੈਨੂੰ ਪਤਾ ਲੱਗਾ, ਮੈਂ ਤੇ ਉਹ ਆਪਣੇ ਭੱਜ ਕੇ ਅੱਗੇ ਗਿਆ, ਫਿਰ ਚੁੱਕਿਆ ਚੁੱਕਿਆ, ਫਿਰ ਖੜਿਆ ਹਸਪਤਾਲ ਵੀ ਖੜਿਆ ਦੋ ਤਿੰਨ ਜਗ੍ਹਾ, ਪਰ ਨਹੀਂ, ਖਤਮ ਹੋ ਗਏ, ਹੋਸ਼ ਨਹੀਂ ਕੀਤੀ ਉਹਨੇ।
ਤੁਹਾਡਾ ਬੇਟਾ ਸੀ?
ਹਾਂਜੀ, ਮੇਰਾ ਬੇਟਾ ਹੈ, ਇਕੱਲਾ ਇਕੱਲਾ ਬੇਟਾ ਹੈ।
ਕੱਲਾ ਕੱਲਾ ਬੇਟਾ ਸੀ? ਕਿੰਨੀ ਕੁ ਉਮਰ ਸੀ?
ਤੇਈ ਸਾਲ ਸ਼ੁਰੂ ਹੀ।
ਕਾਹਦਾ ਕੰਮ ਕਰਦੇ ਸੀ ਜੀ?
ਐਸੇ ਦੇ ਕੰਮ ਕਰਦੇ ਹੈ, ਸਕਾਸ ਨਾਲ ਦਾ।
ਹਰ ਸਾਲ ਸੇਵਾ ਕਰਦੇ ਸੀ ਨਗਰ ਕੀਰਤਨ?
ਹਾਂਜੀ ਹਾਂ, ਹਰ ਸਾਲ ਸੇਵਾ ਕਰਦੇ ਸੀ। ਬੱਚੇ ਸਾਰੇ ਇੱਥੇ ਲ- ਕਰਦੇ ਸੇਵਾ।
S M Z news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।